ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 26 ਤਰੀਕ ਹੈਗੀ ਹੈ, 26 ਸਤੰਬਰ, ਤੇ ਕੱਲ੍ਹ ਜਿਹੜਾ ਪੰਚਾਇਤੀ ਚੋਣਾਂ ਜਿਹੜੀਆਂ ਆ, ਉਹਦੇ ਨਾਮਜ਼ਦਗੀ ਜਿਹੜੇ ਪੇਪਰ ਆ, ਉਹ ਦਾਖਲ ਹੋਣ ਦੀ ਤਰੀਕ ਹੈਗੀ ਆ। ਤੇ ਬੜੀ ਆਪਾਂ ਕਹਿ ਸਕਦੇ ਹਾਂ ਵੀ ਜ਼ਿੰਦਗੀ ਵਿੱਚ ਪਹਿਲੀ ਵਾਰ ਇੱਦਾਂ ਹੋਇਆ ਵਾ ਤੇ ਜ਼ਿੰਦਗੀ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਕਿ ਕੱਲ੍ਹ ਨਾਮਜ਼ਦਗੀ ਪੱਤਰ ਜਿਹੜੇ ਆ ਭਰੇ ਜਾਣੇ ਆ ਪੰਚਾਇਤੀ ਚੋਣਾਂ ਦੇ, ਪਰ ਜਿਹੜਾ ਸਰਕਾਰੀ ਅਮਲਾ ਆ ਉਹਦੇ ਤੱਕ ਜਿਹੜੀ ਸਰਕਾਰੀ ਲਿਸਟਾਂ ਆ ਜਾਂ ਵੋਟਰ ਲਿਸਟਾਂ ਹੈਗੀਆਂ ਆ ਫਾਈਨਲ ਵਾਰਡਬੰਦੀ ਦੀਆਂ, ਉਹ ਤੋਂ ਇਲਾਵਾ ਵੀ ਕਿਹੜੇ ਪਿੰਡ ਵਿੱਚ ਕਿਹੜੀ ਪੰਚਾਇਤ ਹੋਣੀ ਆ, ਕਿਹੜੇ ਵਾਰਡ ਵਿੱਚ ਰਿਜ਼ਰਵੇਸ਼ਨ ਕਿੱਦਾਂ ਹੈਗੀ ਆ, SC ਆ, ਜਨਰਲ ਆ, ਲੇਡੀ ਹੈ। ਸੋ ਇਹ ਜਾਣਕਾਰੀ ਅੱਜ ਸ਼ਾਮ ਤੱਕ ਵੀ ਜਿਹੜੀ ਆ ਨਹੀਂ ਪਹੁੰਚੀ ਸੀਗੀ। ਤੇ ਹੁਣ ਕਰੀਬ 10 ਕੁ ਵਜੇ ਤੋਂ ਬਾਅਦ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਜਾਣਕਾਰੀ ਆ ਉਹ ਜਿਹੜੀ ਸਾਡੇ ਤੱਕ ਪਹੁੰਚੀ ਆ ਤੇ ਉਹ ਜ਼ਰੂਰ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਹ ਕਰੀਬ 10 ਕੁ ਵਜੇ ਤੋਂ ਬਾਅਦ ਜਿਹੜੀ ਆ ਲਿਸਟਾਂ ਉਹ ਬਲਾਕ ਲੈਵਲ ਦੀਆਂ ਜਿਹੜੀਆਂ ਭੇਜੀਆਂ ਗਈਆਂ ਹੈਗੀਆਂ। ਸੋ ਬਲਾਕ ਰੁੜਕਾ ਕਲਾਂ, ਕਿਉਂਕਿ ਇਸ ਬਲਾਕ ਰੁੜਕਾ ਕਲਾਂ ਦੇ ਵਿੱਚ ਕਰੀਬ 50 ਦੇ ਕਰੀਬ ਜਿਹੜੀਆਂ ਪੰਚਾਇਤਾਂ ਹੈਗੀਆਂ ਤੇ ਇਹਦੇ ਵਿੱਚ ਜਿਹੜੀ ਜਾਣਕਾਰੀ ਮਿਲੀ ਆ ਹੁਣ ਤੱਕ, ਉਹਦੇ ਵਿੱਚ 50 ਦੇ ਵਿੱਚੋਂ ਜਿਹੜੀਆਂ SC ਸਰਪੰਚੀ ਦੀਆਂ ਸੀਟਾਂ ਉਹ ਹੈਗੀਆਂ 13, SC women ਔਰਤਾਂ ਵਾਸਤੇ ਜਿਹੜੀਆਂ SC ਹੈਗੀਆਂ ਆ, ਉਹਨਾਂ ਵਾਸਤੇ 12 ਔਰ ਜਨਰਲ ਜਿਹੜੇ ਹੈਗੇ ਆ, ਜਨਰਲ ਮੈਨ ਦੀ ਜਿਹੜੀ ਆਪਾਂ ਕਹਿ ਦਿੰਦੇ ਆ, ਉਹ 13 ਸੀਟਾਂ ਆ ਤੇ ਜਨਰਲ ਜਿਹੜੀ ਵੂਮਨ ਆ ਉਹ ਹੈਗੀਆਂ 12। ਇਸ ਤਰ੍ਹਾਂ ਕੁੱਲ 50 ਜਿਹੜੀਆਂ ਸੀਟਾਂ ਬਲਾਕ ਰੁੜਕਾ ਕਲਾਂ ਦੀਆਂ ਹੈਗੀਆਂ ਆ। ਤੇ ਹੁਣ ਆਪਾਂ ਉਹ ਪੰਚਾਇਤਾਂ ਦੇ ਨਾਮ ਵੀ ਜਿਹੜੇ ਆ ਉਹ ਸਾਂਝੇ ਕਰ ਲੈਂਦੇ ਆ। ਤੇ ਸਾਰਿਆਂ ਤੋਂ ਪਹਿਲਾਂ ਜਿਹੜੇ SC ਹੈਗੀਆਂ ਸੀਟਾਂ 13, SC ਜਿਹੜੀਆਂ ਸੀਟਾਂ 13 ਹੈਗੀਆਂ ਬਲਾਕ ਰੁੜਕਾ ਕਲਾਂ ਦੀ ਆਪਾਂ ਹੁਣ ਗੱਲ ਕਰ ਰਹੇ ਹੈਗੇ ਆ। ਇਹਦੇ ਵਿੱਚ ਆਬਾਦੀ ਦਾਦੂਵਾਲ SC ਆ, ਆਬਾਦੀ GD road ਗਹਾਵਰ, ਇੱਥੇ ਵੀ SC ਆ, ਚੱਕ ਧੋਥੜ, ਚੱਕ ਧੋਥੜ ਜਿਹੜਾ ਪਿੰਡ ਹੈਗਾ ਉੱਥੇ ਵੀ SC ਆ, ਚੁਲਾਂਗ SC, ਗਹਾਵਰ ਪਿੰਡ ਉੱਥੇ ਵੀ SC, ਲਖਰਪਾਲ ਦੇ ਵਿੱਚ SC, ਮਛਿਆਣਾ ਪਿੰਡ SC, Mehsampur SC, Nathewal SC ਔਰ ਨਵਾਂ ਪਿੰਡ ਨਾਈਚਾ ਉੱਥੇ ਵੀ SC ਆ, ਪਡੋਰੀ ਮਸ਼ਾਰਕਤੀ ਜਿਹੜੀ ਹੈਗੀ ਆ ਉੱਥੇ ਵੀ SC ਆ, ਪੱਤੀ ਲੋਹਾਰਾਂ ਉੱਥੇ ਵੀ SC ਆ ਔਰ ਤੱਖਰ ਪਿੰਡ ਜਿਹੜਾ ਆ SC ਆ। ਇਸ ਤਰ੍ਹਾਂ ਇਹ ਜਿਹੜੇ ਟੋਟਲ 13 ਪਿੰਡ ਹੈਗੇ ਆ ਉਹ SC ਸਰਪੰਚੀ ਦੇ ਹੈਗੇ ਆ। ਅੱਗੇ ਹੈ SC women, ਜਿੱਥੇ ਕਿ SC ਔਰਤਾਂ ਜਿਹੜੀਆਂ ਆ ਉਹਨਾਂ ਵਾਸਤੇ ਸੀਟਾਂ ਰਿਜ਼ਰਵ ਹੈਗੀਆਂ ਸਰਪੰਚੀ ਦੀਆਂ। ਇਹਦੇ ਵਿੱਚ ਪਹਿਲਾ ਨਾਂ ਹੈ ਚਚਰਾੜੀ, ਢੇਸੀਆਂ ਕਾਹਨਾ, ਢੀਂਡਸਾ, ਧੀਨਪੁਰ, ਦੁਸਾਂਝ ਖੁਰਦ, ਘੁੜਕਾ, ਕੁਤਬੇਵਾਲ, ਲਾਂਗੜੀਆਂ, ਰੰਧਾਵਾ, ਸੈਦੋਵਾਲ, ਸੰਗ ਢੇਸੀਆਂ ਔਰ ਸੂਰਜਾ। ਸੋ ਇਹ ਸਾਰੇ ਜਿਹੜੇ ਆ ਪੰਚਾਇਤਾਂ ਆ, ਇਹ ਸਾਰੀਆਂ ਐਸਸੀ ਵਿਮਨ ਵਾਸਤੇ ਜਿਹੜੀਆਂ ਰਿਜ਼ਰਵ ਹੈਗੀਆਂ ਆ। ਹੁਣ ਆਪਾਂ ਗੱਲ ਕਰ ਲਈਏ ਜਨਰਲ ਮਰਦਾਂ ਦੀ ਜਿਹੜੀਆਂ ਹੈਗੀਆਂ, ਉਹਦੇ ਵਿੱਚ ਬਾਂਸੀਆਂ, ਬੰਡਾਲਾ, ਦੰਦੂਵਾਲ, ਧਨੀ ਪਿੰਡ, ਜੱਜਾ ਕਲਾਂ, ਜੰਡਿਆਲਾ, ਕੰਗਣੀਵਾਲ, ਪੱਦੀ ਖਾਲਸਾ, ਪਾਸਲਾ, ਰਾਜਕਮਾਲ, ਸਮਰਾਏ, ਸਰਹਾਲੀ, ਸੁੰਨੜ ਖੁਰਦ। ਸੋ ਇਹ ਸਾਰੀਆਂ ਪੰਚਾਇਤਾਂ ਜਿਹੜੀਆਂ ਜਨਰਲ ਮਰਦਾਂ ਵਾਸਤੇ ਰਾਖਵੀਆਂ ਆ ਤੇ ਬਾਕੀ ਦੀਆਂ ਜਿਹੜੀਆਂ ਹੈਗੀਆਂ 12 ਸੀਟਾਂ ਵਿਮਨ ਜਨਰਲ ਵਾਸਤੇ ਹੈਗੀਆਂ, ਉਹਦੇ ਵਿੱਚ ਦਾਦੂਵਾਲ, ਡੱਲੇਵਾਲ, ਢੰਡਾ, ਜੈਤੋਵਾਲ, ਜੰਡ, ਖੋਜਪੁਰ, ਮਾਹਲ, ਰੂਪੋਵਾਲ, ਰੁੜਕਾ ਕਲਾਂ, ਰੁੜਕੀ, ਸੰਗਰੂੰਦੀ ਔਰ ਤੱਗੜ। ਸੋ ਇਹ ਜਿਹੜੀਆਂ ਸੀਟਾਂ ਹੈਗੀਆਂ ਆ 12, ਇਹ ਵਿਮਨ ਜਨਰਲ ਵਾਸਤੇ ਜਿਹੜੀਆਂ ਰਿਜ਼ਰਵ ਕੀਤੀਆਂ ਗਈਆਂ ਹੈਗੀਆਂ। ਸੋ ਕਾਫੀ ਲੇਟ ਜਿਹੜੀ ਜਾਣਕਾਰੀ ਆ, ਕਿਉਂਕਿ ਜਿਹੜਾ ਇਲੈਕਸ਼ਨ ਦਾ ਪੂਰਾ ਹੈਗਾ ਆ, ਆਪਾਂ ਕਹਿ ਦਈਏ ਜਿੰਨਾ ਚਿਰ ਵੀ ਇਲੈਕਸ਼ਨ ਚੱਲਣੀ ਆ, ਉਹਦੇ ਵਾਸਤੇ ਟਾਈਮਿੰਗ ਵੀ ਚਾਹੀਦੀ ਆ। ਇਹ ਲਿਸਟਾਂ ਜੇਕਰ ਪਹਿਲਾਂ ਸਮਾਂ ਰਹਿੰਦਿਆਂ ਜਾਰੀ ਕੀਤੀਆਂ ਜਾਂਦੀਆਂ ਤਾਂ ਕਿਉਂਕਿ ਜਿਹੜੇ ਉਮੀਦਵਾਰ ਜਿਨ੍ਹਾਂ ਨੇ ਇਲੈਕਸ਼ਨ ਲੜਨੀ ਆ, ਉਹਨਾਂ ਵਾਸਤੇ ਆਪਣਾ ਪ੍ਰਬੰਧ ਕਰਨਾ, ਕਿਉਂਕਿ ਕਈ ਤਰ੍ਹਾਂ ਦੇ ਪ੍ਰਬੰਧ ਕਰਨੇ ਹੁੰਦੇ ਆ ਤੇ ਉਹ ਜਿਹੜਾ ਉਹਨਾਂ ਨੂੰ ਸਮਾਂ ਦਿੱਤਾ ਜਾ ਸਕਦਾ ਸੀ। ਪਰ ਅੱਜ ਕੱਲ੍ਹ ਨਾਮਜ਼ਦਗੀ ਪੇਪਰ ਭਰੇ ਜਾਣੇ ਆ ਤੇ ਅੱਜ ਪੇਪਰਾਂ ਤੋਂ ਆਪਾਂ ਕਹਿ ਸਕਦੇ ਹਾਂ ਵੀ ਸਿਰਫ 7-8 ਘੰਟੇ ਪਹਿਲਾਂ ਜਿਹੜੀਆਂ ਆ ਇਹ ਲਿਸਟਾਂ ਜਿਹੜੀਆਂ ਜਾਰੀ ਕੀਤੀਆਂ ਗਈਆਂ ਆ, ਉਹ ਵੀ ਹੁਣ 10 ਵਜੇ ਸੋਸ਼ਲ ਮੀਡੀਆ ਦੇ ਜ਼ਰੀਏ ਪਹੁੰਚੀਆਂ ਆ ਤੇ ਆਮ ਪਬਲਿਕ ਵਾਸਤੇ ਇੱਕ ਸਵੇਰੇ ਹੀ ਉਪਲਬਧ ਹੋਣਗੀਆਂ। ਸੋ ਇਹ ਸੀ ਸਾਰੀ ਜਾਣਕਾਰੀ ਬਲਾਕ ਰੁੜਕਾ ਕਲਾਂ ਦੀ। ਸੋ ਜ਼ਰੂਰ ਮੈਨੂੰ ਲੱਗਦਾ ਆ ਵੀ ਜਿਨ੍ਹਾਂ ਤੱਕ ਇਹ ਜਾਣਕਾਰੀ ਪਹੁੰਚੇ, ਇਹ ਤੋਂ ਲਾਹਾ ਲੈ ਕੇ ਉਹ ਆਪਣੀ ਜਿਹੜੀ ਤਿਆਰੀ ਹੈ ਇਲੈਕਸ਼ਨ ਵਾਸਤੇ ਉਹ ਲਗਾਤਾਰ ਕਰਦੇ ਰਹਿਣਗੇ। ਤੋ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਲੈਕਸ਼ਨ ਦਾ ਪੂਰਾ ਕੈਂਪੇਨ ਚੱਲਣਾ ਹੈਗਾ ਆ, ਉਹਦੇ ਵਿੱਚ ਜਿਹੜੀਆਂ ਵੀ ਅਹਿਮ ਜਾਣਕਾਰੀਆਂ ਆ, ਉਹ ਅਸੀਂ ਲਗਾਤਾਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਸੋ Mera Maan Mera Pind ਚੈਨਲ ਦੇ ਨਾਲ ਜੁੜੋ ਤਾਂ ਕਿ ਜਿਹੜੀਆਂ ਅਹਿਮ ਜਾਣਕਾਰੀਆਂ ਪੰਚਾਇਤੀ ਚੋਣਾਂ ਦੀ ਬਾਬਤ ਜਿਹੜੀਆਂ, ਕਿਉਂਕਿ ਜਦ ਤੱਕ ਇਲੈਕਸ਼ਨ ਚੱਲਣੀ ਆ, ਉਸ ਤੋਂ ਬਾਅਦ ਰਿਜ਼ਲਟ ਆਉਣੇ ਆ, ਬਹੁਤ ਸਾਰੀਆਂ ਜਾਣਕਾਰੀਆਂ, ਸਰਕਾਰੀ ਜਿਹੜੇ ਐਲਾਨ ਹੈਗੇ ਆ ਚੋਣਾਂ ਦੇ ਸੰਬੰਧੀ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਆਉਂਦੀ ਆ, ਉਹ ਲਗਾਤਾਰ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਫੇਸਬੁੱਕ ਔਰ ਆਪਾਂ YouTube ਦੋਨਾਂ ਤੇ Mera Maan Mera Pind ਚੈਨਲ ਤੇ ਤੁਸੀਂ ਸਾਡੇ ਨਾਲ ਜੁੜ ਕੇ ਇਹ ਜਾਣਕਾਰੀ ਹਾਸਲ ਕਰ ਸਕਦੇ ਆ। ਤੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।